ਤੇ ਉਹਦਾ ਜ਼ਿੰਮੇਵਾਰ ਕੌਣ ਹੈ?
ਪੁਲਿਸ ਪ੍ਰਸ਼ਾਸਨ।
ਹਾਂ ਜੀ, ਆਪਣਾ?
ਮੇਰਾ ਨਾਮ ਸੰਦੀਪ ਕੌਰ ਵਾ।
ਹਾਂਜੀ?
ਸੰਦੀਪ ਕੌਰ।
ਹਾਂਜੀ ਸੰਦੀਪ ਕੌਰ ਜੀ, ਅੱਜ ਤੁਸੀਂ ਇੱਥੇ ਆਏ ਆ, ਇੱਕ ਪ੍ਰੈਸ ਕਾਨਫਰੰਸ ਕਰ ਰਹੇ ਆ, ਕੀ ਮਾਮਲਾ ਕੀ ਹੈ ਸਾਰਾ?
ਮੇਰਾ ਮੁੰਡੇ ਨੇ ਮੈਨੂੰ ਕੁੱਟ ਮਾਰ ਕੇ ਘਰੋਂ ਬਾਹਰ ਕੱਢਿਆ ਤੇ ਨਾ ਕੁੜੀ ਲਿਆ ਕੇ ਰੱਖੀ ਉਹ ਆ, ਉਹ ਪਹਿਲਾਂ ਵਿਆਹੀ ਹੋਈ ਆ ਤੇ ਘਰੋਂ ਭੱਜ ਕੇ ਆਈ ਹੋਈ ਆ। ਤਲਾਕ ਉਹਦਾ ਹੋਇਆ ਨਹੀਂ ਹੈਗਾ।
ਕੁੜੀ ਪਹਿਲੋਂ ਵਿਆਹੀ ਹੋਈ ਆ?
ਹਾਂਜੀ।
ਕਿੱਥੇ ਵਿਆਹੀ, ਤੁਹਾਡੇ ਮੁੰਡੇ ਨਾਲ ਜਾਂ ਕਿਤੇ ਹੋਰ ਕਿਤੇ?
ਨਹੀਂ, ਪਹਿਲਾਂ ਵਿਆਹੀ ਆ
ਅੱਛਾ ਜੀ, ਤੁਹਾਡਾ ਮੁੰਡਾ ਕੁਆਰਾ ਹੀ ਆ?
ਹਾਂਜੀ, ਕੁਆਰਾ ਹੀ ਆ।
ਤੁਹਾਡੇ ਮੁੰਡੇ ਦਾ ਨਾਂ ਕੀ ਆ ਜੀ?
ਹਰਮਨਪ੍ਰੀਤ।
ਹਾਂਜੀ?
ਹਰਮਨਪ੍ਰੀਤ।
ਕਿੱਥੇ ਦੇ ਰਹਿਣ ਵਾਲੇ ਆਪਾਂ?
ਚਾਚੋਕੀ ਦੇ।
ਤੇ ਉਹਨਾਂ ਨੇ ਤੁਹਾਨੂੰ ਕੱਢਿਆ ਕਿਉਂ ਵਾ ਘਰੋਂ ਬਾਹਰ?
ਮੇਰੇ ਨਾਂ ਘਰ ਆ, ਮੇਰੇ ਸਹੁਰੇ ਨੇ ਮੇਰੇ ਨਾਂ ਘਰ ਕਰਾਇਆ ਸੀ, ਮੀਟਰ ਵੀ ਮੇਰੇ ਨਾਂ ਤੇ ਆ, ਤੇ ਕਹਿੰਦੇ ਕਿ ਘਰ ਸਾਡੇ ਨਾਂ ਕਰਾ। ਮੈਂ ਮਨਾ ਕਰਤਾ ਤੇ ਮੇਰਾ ਗਾਲ ਘੁੱਟਿਆ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਰਾਤ ਦੇ 11 ਵਜੇ, ਤੇ ਮੈਨੂੰ ਇੰਨਾ ਫੜ ਲਿਆ, ਮੈਂ ਮਸੀ ਆਪਣੀ ਛੁਡਾ ਕੇ ਗੇਟੋਂ ਬਾਹਰ ਆਈ ਚੁੰਨੀ ਤੋਂ ਬਿਨਾਂ ਹੀ। ਤੇ ਮੇਰਾ ਫੋਨ ਵੀ ਟੁੱਟ ਗਿਆ, ਤੇ ਫਿਰ ਮੈਂ ਆਪਣੀ ਕੁੜੀ ਨੂੰ ਫੋਨ ਕੀਤਾ ਤੇ ਮੇਰੀ ਕੁੜੀ ਆ ਕੇ ਰਾਤ ਦੇ 12 ਵਜੇ ਮੈਨੂੰ ਲੈ ਕੇ ਆਈ ਘਰੋਂ।
ਤੁਹਾਡੀ ਕੁੜੀ ਕਿੱਥੇ ਰਹਿੰਦੀ ਆ?
ਹਦੀਆਬਾਦ।
ਹਦੀਆਬਾਦ?
ਹਾਂਜੀ।
ਤੇ ਉਹ ਤੁਹਾਨੂੰ ਫਿਰ ਰਾਤੀ ਲੈਣ ਆਏ ਆ?
ਹਾਂਜੀ, ਨਾਲ ਜਵਾਈ ਮੇਰਾ ਵੀ, ਦੋਨੇ ਲੈਣ ਆਏ ਮੈਨੂੰ।
ਤੁਹਾਡੇ ਜਵਾਈ ਦਾ ਨਾਂ ਕੀ ਆ?
ਪਾਲੀ।
ਹੈਂ?
ਪਾਲੀ।
ਪਾਲੀ।
ਹਾਂਜੀ।
ਤੇ ਕੋਈ ਮਤਲਬ ਕਿ ਤੁਸੀਂ ਪੁਲਿਸ ਸੂਚਨਾ ਦਿੱਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਅਸੀਂ ਰਾਤ ਨੂੰ ਫੋਨ ਕੀਤਾ ਪੁਲਿਸ ਨੂੰ ਤਾਂ ਉਹਨਾਂ ਨੇ ਉੱਥੇ ਘਰੇ ਜਾ ਕੇ ਆਏ ਥਾਣੇ, ਤਾਂ ਉਹ ਕਹਿੰਦੇ ਕਿ ਸਵੇਰ ਨੂੰ ਆਇਓ। ਅਸੀਂ ਫਿਰ ਦੂਜੇ ਦਿਨ ਐਸਪੀ ਦਫ਼ਤਰ ਦਿੱਤੀ ਤੇ ਉਹਨਾਂ ਨੇ ਫਿਰ ਵੂਮਨ ਸੈੱਲ ਕਰ ਦਿੱਤੀ, ਤਾਂ ਉਹਨਾਂ ਨੇ ਫੋਨ ਵੀ ਕੀਤਾ ਤੇ ਇਹਨਾਂ ਨੇ ਮੁੰਡੇ ਨੇ ਗਾਲਾਂ ਕੱਢੀਆਂ, ਕੁੜੀ ਨੇ ਵੀ।
ਦਰਖਾਸਤ ਦਿੱਤੀ ਨੂੰ ਕਿੰਨਾ ਸਮਾਂ ਹੋ ਗਿਆ ਤੁਹਾਨੂੰ?
11ਵੇਂ ਮਹੀਨੇ ਦੀ।
11ਵੇਂ ਮਹੀਨੇ ਦਿੱਤੀ ਹੋਈ।
ਐਸਪੀ ਦਫ਼ਤਰ, ਹਾਂਜੀ।
ਤੁਹਾਨੂੰ ਇੱਥੇ ਆਇਆਂ ਨੂੰ ਕਿੰਨੀ ਸਮਾਂ ਹੋ ਗਿਆ?
11ਵੇਂ ਮਹੀਨੇ।
ਤੁਸੀਂ ਵੀ 11ਵੇਂ ਮਹੀਨੇ ਆਏ ਆ।
ਹਾਂਜੀ।
ਤੇ ਦਰਖਾਸਤ ਦਿੱਤੀ ਨੂੰ ਵੀ 11 ਮਹੀਨੇ ਹੋ ਗਏ।
ਹਾਂਜੀ।
ਤੇ ਕੀ ਮਤਲਬ ਕਿ ਆਪਾਂ ਪ੍ਰਸ਼ਾਸਨ ਕੋਲ ਮੰਗ ਰੱਖਦੇ ਹਾਂ?
ਮੈਂ ਆਪਣੇ ਘਰੇ ਜਾਣਾ ਚਾਹੁੰਦੀ ਹਾਂ ਤੇ ਜੇ ਮੈਨੂੰ ਉਨੀ ਕੀ ਗੱਲ ਹੁੰਦੀ ਹੈ ਤਾਂ ਪੁਲਿਸ ਜ਼ਿੰਮੇਵਾਰ ਵਾ।
ਤੇ ਤੁਸੀਂ ਕੋਈ ਪਹਿਲੋਂ ਮੁੰਡੇ ਨੂੰ ਨਹੀਂ ਮਿਲੇ ਆਪਣੇ ਨੂੰ ਗਾਂਹ ਜੋ 11ਵੇਂ ਮਹੀਨੇ ਤੋਂ ਬਾਅਦ ਕੋਈ ਤੁਹਾਡੀ ਕੋਈ ਗੱਲਬਾਤ ਹੋਈ ਹੋਵੇ?
ਨਹੀਂ, ਫੋਨ ਤੇ ਹੀ ਹੋਈ ਆ, ਉਹਨਾਂ ਨੇ ਫੋਨ ਤੇ ਗਾਲਾਂ ਕੱਢੀਆਂ ਪੁਲਿਸ ਵਾਲਿਆਂ ਨੇ ਵੀ ਉਹਨਾਂ ਨੂੰ।
ਤੁਹਾਨੂੰ ਵੀ ਗਾਲਾਂ ਕੱਢੀਆਂ?
ਹਾਂਜੀ, ਜਾਤ ਨੂੰ, ਕੁੜੀ ਨੂੰ ਵੀ ਗਾਲਾਂ ਕੱਢੀਆਂ, ਜਵਾਈ ਮੇਰੇ ਨੂੰ ਵੀ ਗਾਲਾਂ ਕੱਢੀਆਂ ਜਾਤ ਤੋਂ।
ਠੀਕ ਆ।
ਤੇ ਫਿਰ ਜਦੋਂ ਪੁਲਿਸ ਵਾਲਿਆਂ ਨੇ ਵੀ ਫੋਨ ਕੀਤਾ ਤੇ ਪੁਲਿਸ ਵਾਲਿਆਂ ਨੂੰ ਵੀ ਗਾਲਾਂ ਕੱਢੀਆਂ।
ਤੇ ਕੀ ਮੰਗ ਰੱਖਦੇ ਆਪਾਂ?
ਹਾਂਜੀ, ਮੈਂ ਆਪਣੇ ਘਰੇ ਜਾਣਾ ਚਾਹੁੰਦੀ ਹਾਂ। ਜੇ ਮੈਨੂੰ ਆਮਨਾ ਵੀ ਕੁਛ ਵੀ ਹੁੰਦਾ ਆ ਤੇ ਪੁਲਿਸ ਜ਼ਿੰਮੇਵਾਰ ਵਾ, ਕੋਈ ਕਾਰਵਾਈ ਨਹੀਂ ਉਹਨਾਂ ਨੇ ਕੀਤੀ।
ਆਪਣਾ?
ਲਵਲੀਨ ਕੌਰ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਭੈਣ ਜੀ ਆਪਾਂ?
ਹਦੀਆਬਾਦ ਦੇ।
ਹਾਂ, ਕੀ ਮਾਮਲਾ ਕੀ ਕਿ ਜਿਹੜਾ ਤੁਸੀਂ ਅੱਜ ਪ੍ਰੈਸ ਕਾਨਫਰੰਸ ਰੱਖੀ ਆ?
ਜੀ, ਮੇਰੀ ਮੰਮੀ ਨੂੰ ਕੁੱਟ ਮਾਰ ਕੇ ਘਰੋਂ ਬਾਹਰ ਕੱਢਿਆ ਆ।
ਠੀਕ ਹੈ, ਤੇ ਕੋਈ ਸਾਡੀ ਸੁਣਵਾਈ ਨਹੀਂ ਹੁੰਦੀ ਪਈ, ਬਹੁਤ ਪਰਚੇ ਦੇ ਦਿੱਤੇ ਅਸੀਂ।
ਜਿਹੜੇ ਇਹਨਾਂ ਨੇ ਕੁੱਟਿਆ ਮਾਰਿਆ, ਕੌਣ ਉਹ ਵਿਅਕਤੀ ਹੈ ਜਿਹਨਾਂ ਨੇ ਤੁਹਾਡੀ ਮੰਮੀ ਨੂੰ ਕੁੱਟਿਆ ਮਾਰਿਆ?
ਮੇਰਾ ਭਰਾ ਆ ਇੱਕ, ਉਹਨੇ ਨਜਾਇਜ਼ ਲਿਆ ਕੇ ਜਨਾਨੀ ਰੱਖੀ ਹੋਈ ਆ, ਉਹਨੇ ਕੀਤੀ ਆ।
ਪਹਿਲੋਂ ਸ਼ਾਦੀਸ਼ੁਦਾ ਸੀ ਉਹ?
ਹਾਂਜੀ, ਸ਼ਾਦੀਸ਼ੁਦਾ, ਉਹਦਾ ਪਿੱਛੋਂ ਤਲਾਕ ਨਹੀਂ ਹੋਇਆ ਹੈਗਾ।
ਅੱਛਾ, ਤੇ ਹੁਣ ਹੋਰ ਰੱਖੀ ਹੈ ਜਨਾਨੀ ਉਹਨੇ?
ਹਾਂਜੀ। ਨਹੀਂ, ਜਿਹੜੀ ਉਹ ਜਨਾਨੀ ਲਿਆ ਕੇ ਰੱਖੀ ਹੋਈ ਹੈ ਨਾ, ਉਹ ਪਿੱਛੋਂ ਮਤਲਬ ਕਿ ਸ਼ਾਦੀਸ਼ੁਦਾ ਸੀ, ਉਹਦਾ ਕੋਈ ਡਿਵੋਰਸ ਨਹੀਂ ਹੋਇਆ ਹੈਗਾ।
ਜਨਾਨੀ ਉਹਨੇ ਹੋਰ?
ਹਾਂਜੀ, ਤੇ ਇੱਥੇ ਬਿਨਾਂ ਗੱਲ ਤੋਂ ਰਹਿ ਰਹੀ ਹੈ। ਹਾਂਜੀ, ਤੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਕੋਈ ਤੁਸੀਂ ਦਰਖਾਸਤ ਵਗੈਰਾ ਕੋਈ ਅਫਸਰਾਂ ਨੂੰ ਕੋਈ ਦਿੱਤੀ ਆ?
ਹਾਂਜੀ, ਦਿੱਤੀ ਸੀ। ਐਸਪੀ ਦਫ਼ਤਰ ਦਿੱਤੀ, ਐਸਪੀ ਦਫ਼ਤਰ ਵਾਲਿਆਂ ਨੇ ਸਿਟੀ ਮਾਰਕ ਕੀਤੀ, ਸਿਟੀ ਵਾਲਿਆਂ ਨੇ ਵੀ ਨਹੀਂ ਕੁਛ ਵੀ ਕੀਤਾ। ਤੇ ਫਿਰ ਚੌਂਕੀ ਵੀ ਦਿੱਤੀ ਅਸੀਂ ਚਾਚੋਕੀ, ਉਹਨਾਂ ਨੇ ਵੀ ਕੁਛ ਨਹੀਂ ਕੀਤਾ। ਸਾਰੇ ਪਾਸੇ ਘੁੰਮ ਕੇ ਦੇਖ ਲਿਆ, ਕੋਈ ਸਾਡੀ ਸੁਣਵਾਈ ਨਹੀਂ ਹੋਈ ਹੈਗੀ।
ਤੇ ਪ੍ਰਸ਼ਾਸਨ ਕੋ ਕੀ ਆਪਾਂ ਮੰਗ ਰੱਖਦੇ ਹਾਂ?
ਪ੍ਰਸ਼ਾਸਨ ਤੋਂ ਇਹੀ ਇਨਸਾਫ ਮੰਗਦੇ ਹਾਂ ਅਸੀਂ ਵੀ ਮੇਰੀ ਮਾਂ ਨੂੰ ਘਰ ਬਾੜਿਆ ਜਾਵੇ।
ਤੁਹਾਡੀ ਮਾਤਾ ਦਾ ਨਾਂ ਕੀ ਹੈ ਜੀ?
ਸੰਦੀਪ ਕੌਰ।
ਕਿੱਥੇ ਦੇ ਰਹਿਣ ਵਾਲੇ ਹੋ?
ਚਾਚੋਕੀ ਤੋਂ।
ਤੇ ਹੁਣ ਕਿੰਨੀ ਦੇਰ ਤੋਂ ਉਹ ਇੱਥੇ ਤੁਹਾਡੇ ਕੋਲ ਰਹਿ ਰਹੇ?
11ਵੇਂ ਮਹੀਨੇ ਦੇ ਆਏ ਹੋਏ ਆ ਮੇਰੇ ਕੋਲ। ਹਾਂਜੀ।
ਤੇ ਹੋਰ ਕੋਈ ਮਤਲਬ ਕਿ?
ਹਾਂਜੀ, ਤੇ ਬਹੁਤ ਇਹਨਾਂ ਨੇ ਕੁੱਟਮਾਰ ਕਰਕੇ ਘਰੋਂ ਕੱਢਿਆ ਮੇਰੀ ਮਾਂ ਨੂੰ, ਤੇ ਮੇਰੀ ਮਾਂ ਨੂੰ ਘਰੋਂ ਕੱਢ ਦਿੱਤਾ।
ਜਿਨ੍ਹਾਂ ਨੇ ਕੁੱਟਮਾਰ ਕੀਤੀ ਆ, ਉਹ ਕੌਣ ਵਿਅਕਤੀ ਆ ਜਿਨ੍ਹਾਂ ਨੇ ਤੁਹਾਡੀ ਮਾਤਾ ਨੂੰ ਕੁੱਟਿਆ ਮਾਰਿਆ?
ਅਵੰਤਿਕਾ, ਹਰਮਨ, ਇਹ ਦੋਨਾਂ ਜਾਣਿਆਂ ਨੇ ਮੇਰੀ ਮਾਂ ਦੀ ਕੁੱਟਮਾਰ ਕੀਤੀ। ਕੁੱਟ ਕੇ ਅੱਧੀ ਰਾਤ ਨੂੰ ਮੇਰੀ ਮਾਂ ਨੂੰ ਕੱਢ ਦਿੱਤਾ ਘਰੋਂ ਬਾਹਰ।
ਤੇ ਕਿੱਥੇ ਦੇ ਰਹਿਣ ਵਾਲੇ ਉਹ?
ਤੇ ਅਸੀਂ ਅੱਧੀ ਰਾਤ ਨੂੰ ਜਾ ਕੇ ਤੇ ਮੇਰਾ ਘਰ ਵਾਲਾ ਤੇ ਜਾ ਕੇ ਅਸੀਂ ਅੱਧੀ ਰਾਤ ਨੂੰ ਲੈ ਕੇ ਆਏ ਘਰ।
ਜਿਹੜੇ
ਥਾਣੇ ਵੀ ਅਸੀਂ ਗਏ, ਥਾਣੇ ਵਾਲਿਆਂ ਨੇ ਅੱਧੀ ਰਾਤ ਨੂੰ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ, ਉਹ ਕਹਿੰਦੇ ਸਵੇਰ ਨੂੰ ਆਇਓ।
ਤੇ ਉਹ ਕਿੱਥੇ ਦੇ ਰਹਿਣ ਵਾਲੇ ਆ ਜਿਨ੍ਹਾਂ ਨੇ ਕੁੱਟਿਆ ਮਾਰਿਆ ਤੁਹਾਡੀ ਮਾਤਾ ਨੂੰ, ਉਹ ਕਿੱਥੇ ਦੇ ਰਹਿਣ ਵਾਲੇ ਆ?
ਹਾਂਜੀ। ਉਹ ਜਿਹੜੀ ਜਨਾਨੀ ਆ ਅਵੰਤਿਕਾ, ਉਹ ਹੈਗੀ ਆ ਬੰਗਿਆਂ ਤੋਂ। ਹਾਂਜੀ, ਤੇ ਮੇਰੇ ਭਰਾ ਨੇ ਵੀ ਭਰਾ ਦੇ ਨਾਲ ਰਲ ਕੇ ਕੁੱਟਮਾਰ ਕੀਤੀ ਇਹਨਾਂ ਨੇ ਵੀ ਮੇਰੇ ਨਾਲ ਘਰ ਕਰਾ ਦਿਓ, ਠੀਕ ਆ, ਵੀ ਇਸ ਕਰਕੇ ਇਹਨਾਂ ਨੇ ਕੀਤਾ ਸਾਰਾ ਕੁਛ।
ਤੁਹਾਡੇ ਜਿਹੜੇ ਬ੍ਰਦਰ ਦੀ ਆ ਮੈਰਿਜ ਆ, ਉਹ ਸੈਕਿੰਡ ਮੈਰਿਜ ਆ ਜਾਂ ਫਸਟ ਮੈਰਿਜ ਆ?
ਮੈਰਿਜ ਨਹੀਂ ਹੋਈ ਹੈਗੀ।
ਹਾਂਜੀ।
ਕਹਿੰਦੇ ਵੀ ਅਸੀਂ ਕੋਰਟ ਮੈਰਿਜ ਕਰਾਈ ਆ।
ਹੂੰ।
ਜਦੋਂ ਅਸੀਂ ਇਹਨੂੰ ਕਹਿੰਦੇ ਸੀ ਵੀ ਪ੍ਰੂਫ ਦਿਖਾ ਸਾਨੂੰ ਕੋਰਟ ਮੈਰਿਜ ਦੇ, ਤੇ ਕਹਿੰਦੇ ਹੁੰਦੀ ਸੀ ਪੇਕੇ ਪਏ ਆ। ਸਾਨੂੰ ਇੱਥੇ ਮਤਲਬ ਕਿ ਕਹਿੰਦੀ ਰਹੀ ਵੀ ਪੇਕੇ ਪਏ ਆ, ਕੋਈ ਨਾ ਮੈਂ ਦਿਖਾਉਂਗੀ ਲਿਆ ਕੇ। ਫਿਰ ਇਹਨਾਂ ਦੀ ਆਪਸ ਵਿੱਚ ਲੜਾਈ ਹੋਈ ਆ, ਆਂਢੀਆਂ ਗੁਆਂਢੀਆਂ ਨੇ ਆਪ ਖੁਦ ਸੁਣਿਆ, ਆਪ ਕਹਿ ਕੇ ਦੱਸਿਆ, ਕਹਿੰਦੀ ਮੇਰਾ ਕੋਈ ਤੇਰੇ ਨਾਲ ਵਿਆਹ ਨਹੀਂ ਹੋਇਆ, ਮੈਂ ਤੇਰੇ ਨਾਲ ਵੀ ਉੱਦਾਂ ਹੀ ਰਹਿੰਦੀ ਆ। ਹਾਂਜੀ।
ਮਤਲਬ ਕਿ ਜਿਹਦਾ ਮਤਲਬ ਕਿ ਤੁਹਾਡੇ ਘਰ ਵਾਲੇ ਦਾ, ਉਹਦੇ ਘਰ ਵਾਲੇ ਦਾ ਨਾਂ ਕੀ ਆ ਜਿਹੜੀ?
ਜਿਹੜਾ ਪਹਿਲਾ ਘਰ ਵਾਲਾ?
ਨਹੀਂ ਨਹੀਂ, ਜਿਹੜਾ ਹਾਂਜੀ।
ਜਿੱਥੇ ਪਹਿਲਾਂ ਸ਼ਾਦੀਸ਼ੁਦਾ ਸੀਗੀ। ਹਾਂਜੀ, ਉਹਦਾ ਨਾਂ
ਨਹੀਂ ਨਹੀਂ, ਜਿਹੜਾ ਮਤਲਬ ਕਿ ਤੁਹਾਡੇ ਮਤਲਬ ਕਿ ਬ੍ਰਦਰ ਲੱਗਦਾ ਉਹ?
ਹਾਂਜੀ, ਮੇਰਾ ਬ੍ਰਦਰ ਆ।
ਤੁਹਾਡੇ ਬ੍ਰਦਰ ਦਾ ਨਾਂ ਕੀ ਆ ਅਤੇ ਉਹਦੀ ਤੁਹਾਡੇ ਜਿਹੜੀ ਆਈ ਆ ਭਾਬੀ ਜਾਂ ਜੋ ਵੀ ਆ, ਉਹਦਾ ਨਾਂ ਕੀ ਆ?
ਹਰਮਨਪ੍ਰੀਤ ਸਿੰਘ। ਹਾਂਜੀ, ਉਹਦਾ ਨਾਂ ਅਵੰਤਿਕਾ।
ਹਾਂ, ਹਾਂਜੀ।
ਅਵੰਤਿਕਾ, ਉਹਦੀ ਮਾਂ ਨੇ ਵੀ ਸਾਨੂੰ ਬਹੁਤ ਗੰਦ ਬੋਲਿਆ, ਬਹੁਤ ਜ਼ਿਆਦਾ। ਸਾਡੀਆਂ ਜਾਤਾਂ ਪਾਤਾਂ ਤੇ ਗਈ ਉਹ।
ਉਹ ਜਿਹੜੇ ਹੁਣ ਰਹਿੰਦੇ, ਉਹ ਮਾਤਾ ਜੀ ਦੇ ਘਰ ਰਹਿੰਦੇ ਉੱਥੇ?
ਮੇਰੀ ਮਾਂ ਨੂੰ ਘਰੋਂ ਕੱਢ ਦਿੱਤਾ, ਆਪਣੇ ਮਾਂ ਪਿਓ ਰੱਖੇ ਹੋਏ ਆਪਣੇ ਕੋਲ।
ਇਹ ਕਿੰਨੇ ਸਮੇਂ ਤੋਂ ਰੱਖਿਆ ਹੋਇਆ ਉਹਨਾਂ ਨੇ?
ਹਾਂਜੀ।
ਕਿੰਨੇ ਟਾਈਮ ਤੋਂ ਉਹਨਾਂ ਨੇ ਮਤਲਬ ਕਿ ਰੱਖਿਆ ਹੋਇਆ ਉਹਨਾਂ ਨੇ?
ਜਦੋਂ ਮੇਰੀ ਮਾਂ ਨੂੰ ਕੱਢ ਦਿੱਤਾ, ਉਦੋਂ ਲੈ ਆਈ ਆਪਣੇ ਮਾਪੇ ਨੂੰ।
ਤੁਹਾਡੀ ਮਾਤਾ ਨੂੰ ਕਿੰਨੀ ਦੇਰ ਹੋਈ ਕੱਢਿਆ ਨੂੰ ਉਹਨਾਂ ਨੂੰ?
11ਵੇਂ ਮਹੀਨੇ ਦੀ ਆਈ ਆ, 7-8 ਮਹੀਨੇ ਹੋਈ ਗਏ ਆ।
ਤੇ ਕੋਈ ਤੁਸੀਂ ਪੁਲਿਸ ਦੇ ਕੋਈ ਮਤਲਬ ਕਿ ਪ੍ਰਸ਼ਾਸਨ ਦੇ ਧਿਆਨ 'ਚ ਨਹੀਂ ਲਿਆਂਦਾ ਇਹ ਮਾਮਲਾ?
ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਪਈ। ਪੁਲਿਸ ਵਾਲਿਆਂ ਨੇ ਕੀਤੀਆਂ, ਫੋਨ ਕੀਤੇ, ਪੁਲਿਸ ਵਾਲਿਆਂ ਨੂੰ ਉਲਟਾ ਗਾਲਾਂ ਕੱਢੀਆਂ ਇਹਨਾਂ ਨੇ। ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਪੁਲਿਸ ਵਾਲਾ ਵੀ ਕੋਈ ਨਹੀਂ ਗਿਆ ਇਹਨਾਂ ਕੋਲ।
ਤੇ ਕੀ ਮੰਗ ਰੱਖਦੇ ਆਪਾਂ?
ਮੰਗ ਇਹ ਕਰਦੇ, ਮੇਰੀ ਮਾਂ ਨੂੰ ਬਸ ਘਰ ਬਾੜਿਆ ਜਾਵੇ, ਉਹਨਾਂ ਨੂੰ ਕੱਢਿਆ ਜਾਵੇ। ਨਜਾਇਜ਼ ਰਹਿੰਦੇ, ਉਹਨਾਂ ਨੂੰ ਬੇਦਖਲ ਕੀਤਾ ਹੋਇਆ ਹੈ। ਅਸੀਂ ਮੁੰਡੇ ਨੂੰ ਜਾਇਦਾਦ ਤੋਂ ਵੀ ਬੇਦਖਲ ਕੀਤਾ ਹੋਇਆ, ਫਿਰ ਵੀ ਧੱਕੇ ਨਾਲ ਰਹਿ ਰਹੇ ਆ।
ਜਿਹੜੇ ਤੁਹਾਡੇ ਬ੍ਰਦਰ ਦੀ ਆ, ਇਹ ਸੈਕਿੰਡ ਮੈਰਿਜ ਹੈ ਜਾਂ ਪਹਿਲੋਂ?
ਪਹਿਲੀ ਆ ਹਜੇ, ਮੈਂ ਛੋਟਾ ਹੀ ਆ ਹਜੇ।
ਬ੍ਰਦਰ ਮਤਲਬ ਕਿ ਮੈਰਿਜ ਨਹੀਂ ਹੋਈ ਇਹਨਾਂ ਦੋਵਾਂ ਦੀ?
ਨਹੀਂ।